ਕਿ ਪਿਛਲੇ ਦਿਨਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੁਹਾਡਾ ਪੋਸਟਰ ਵਾਇਰਲ ਹੁੰਦਾ ਹੋਇਆ ਦੇਖਿਆ, ਜਿਹਦੇ
Christian and All People Welfare Association, Sant Balwinder John Ministry ਬਹੁਤ ਲੰਮੇ ਸਮੇਂ ਤੋਂ ਪਰਮੇਸ਼ਰ ਦੇ ਕੰਮ ਨੂੰ ਅਸੀਂ ਕਰ ਰਹੇ ਹਾਂ। ਦੇਸ਼ ਵਿੱਚ, ਦੁਨੀਆ 'ਚ ਅਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ। ਜਿਹੜੀਆਂ ਪ੍ਰਾਰਥਨਾਵਾਂ ਆ, ਪ੍ਰਾਰਥਨਾਵਾਂ ਬਹੁਤ ਬੜੀ ਪਾਵਰ ਹੈ।
ਜੀ ਜੀ।
ਪਰਮੇਸ਼ਰ ਦੇ ਸੰਤ ਜਦੋਂ ਮਿਲ ਕੇ ਦੁਆ ਕਰਦੇ ਆ ਤੇ ਬਹੁਤ ਸਾਰੇ ਬੰਧਨ ਟੁੱਟਦੇ ਆ।
Christian and All People Welfare Association India, bishop Sant Balwinder John Ministry ਵੱਲੋਂ 28 ਜੂਨ ਦਿਨ ਸ਼ੁੱਕਰਵਾਰ ਸਵੇਰੇ 10 ਵਜੇ ਤੋਂ 2 ਵਜੇ ਤੱਕ ਢਪਈ ਰੋਡ, ਸਵਰਨ ਪੈਲਸ, ਅੰਮ੍ਰਿਤਸਰ ਵਿਖੇ ਵੱਡੇ ਪੱਧਰ ਉੱਤੇ ਪਾਸਟਰ ਕਾਨਫਰੰਸ ਕਰਵਾਈ ਜਾ ਰਹੀ ਹੈ। ਬਿਸ਼ਪ ਬਲਵਿੰਦਰ ਜੌਨ ਵੱਲੋਂ ਸਮੂਹ ਬਿਸ਼ਪ ਸਾਹਿਬਾਨ ਤੇ ਪਾਸਟਰ ਸਾਹਿਬਾਨਾਂ ਨੂੰ ਪਾਸਟਰ ਕਾਨਫਰੰਸ ਤੇ ਆਉਣ ਲਈ ਇਨਵੀਟੇਸ਼ਨ ਲੈਟਰ ਵੀ ਦਿੱਤੇ ਗਏ। ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਇਸ ਪਾਸਟਰ ਕਾਨਫਰੰਸ ਦਾ ਵਿਸ਼ਾ ਸਭ ਸੇਵਕਾਂ ਦੀ ਆਤਮਿਕ ਤਰੱਕੀ ਲਈ ਇਹ ਸਭਾ ਕਰਵਾਈ ਜਾ ਰਹੀ ਹੈ, ਜਿਸ ਵਿੱਚ ਆਏ ਹੋਏ ਰੱਬ ਦੇ ਸੇਵਕਾਂ ਲਈ ਖਾਸ ਭੋਜਨ ਵੀ ਤਿਆਰ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ ਆਪ ਸਾਰਿਆਂ ਦਾ ਹੀ Sach Di Awaaz Channel ਵਿੱਚ ਸਵਾਗਤ ਕਰਦਾ ਹਾਂ। ਔਰ ਅੱਜ ਤੁਹਾਡੇ ਨਾਲ ਰੂਬਰੂ ਕਰਾਉਣੇ ਹਾਂ, ਸਾਡੇ ਵਿੱਚ ਮੌਜੂਦ ਨੇ Christian and All People Welfare Association India registered ਦੇ ਜੋ ਸਾਡੇ ਵਿੱਚ ਰਾਸ਼ਟਰੀ ਚੇਅਰਮੈਨ ਨੇ ਸੰਤ ਬਿਸ਼ਪ ਬਲਵਿੰਦਰ ਜੌਨ ਜੀ ਸਾਡੇ ਵਿਚਕਾਰ ਮੌਜੂਦ ਨੇ। ਆਓ ਉਹਨਾਂ ਨਾਲ ਮੁਲਾਕਾਤ ਕਰਵਾਉਣੀ ਚਾਹੁੰਦੇ ਹਾਂ ਤੁਹਾਡੇ ਨਾਲ। ਸੰਤ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel 'ਚ ਔਰ ਜੈ ਮਸੀਹ ਦੀ ਆਖਦੇ ਹਾਂ।
ਹਾਂ, ਜੈ ਮਸੀਹ ਦੀ ਨਵਜੋਤ ਜੀ। Sach Di Awaaz Channel ਦੇ ਵਿੱਚ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ, ਔਰ ਚਾਹੇ ਉਹ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸਾਹਿਬਾਨ ਨੇ, ਪਾਸਟਰ ਸਾਹਿਬਾਨ ਨੇ, ਕ੍ਰਿਸਚੀਅਨ ਲੀਡਰ ਨੇ, ਸਾਰੇ ਆਲ ਪੀਪਲ ਲੋਕਾਂ ਨੂੰ ਜੈ ਮਸੀਹ ਕੀ।
ਕਿ ਪਿਛਲੇ ਦਿਨਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੁਹਾਡਾ ਪੋਸਟਰ ਵਾਇਰਲ ਹੁੰਦਾ ਹੋਇਆ ਦੇਖਿਆ, ਜਿਹਦੇ ਵਿੱਚ ਤੁਸੀਂ ਇੱਕ ਵੱਡੇ ਪੱਧਰ ਦੇ ਉੱਤੇ ਤੁਸੀਂ ਇੱਕ ਪਾਸਟਰ ਕਾਨਫਰੰਸ ਕਰਨ ਜਾ ਰਹੇ ਹੋ। ਉਹਦੇ ਸਿਲਸਿਲੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹਾਂ, ਪੁੱਛਣਾ ਚਾਹੁੰਦੇ ਹਾਂ ਕਿ ਕਿਵੇਂ ਵਿਚਾਰ ਬਣਿਆ ਕਿ ਤੁਸੀਂ ਪਾਸਟਰ ਕਾਨਫਰੰਸ ਜੋ ਕਰਨ ਜਾ ਰਹੇ ਹੋ, ਰੱਖੀ ਆ ਤੁਸੀਂ, ਉਹਦੇ ਬਾਰੇ 'ਚ ਥੋੜੀ ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿਓ।
ਬਿਲਕੁਲ ਜੀ। ਸੋ ਪਰਮੇਸ਼ਵਰ ਦੀ ਤਾਰੀਫ ਕਰਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਆਪਣੀ ਐਸੋਸੀਏਸ਼ਨ ਦੇ ਨਾਲ ਜੁੜੀ Christian and All People Welfare Association, Sant Balwinder John Ministry ਬਹੁਤ ਲੰਮੇ ਸਮੇਂ ਤੋਂ ਪਰਮੇਸ਼ਰ ਦੇ ਕੰਮ ਨੂੰ ਅਸੀਂ ਕਰ ਰਹੇ ਹਾਂ।
ਜੀ। ਜੀ।
ਔਰ ਮੇਰੀ ਇੱਕ ਪਹਿਲੇ ਤੋਂ ਹੀ ਇੱਕ ਬੜੀ ਮਨ ਦੇ ਵਿੱਚ ਇੱਕ ਚਾਹਤ ਹੁੰਦੀ ਆ ਔਰ ਚਾਹਤ ਰਹੀ ਹੈ, ਅਸੀਂ ਕਰਦੇ ਰਹੇ ਹਾਂ ਕਿ ਹਰ ਕਮ ਸੇ ਕਮ 2 ਮਹੀਨਿਆਂ ਬਾਅਦ ਇੱਕ ਪਾਸਟਰ ਸਾਹਿਬਾਨਾਂ ਦੀ, ਪਰਮੇਸ਼ਰ ਦੇ ਦਾਸਾਂ ਦੀ ਇੱਕ ਮੇਲ ਮਿਲਾਪ ਦੀ ਇੱਕ ਮੀਟਿੰਗ ਕੀਤੀ ਜਾਏ, ਸੰਗਤ ਹੋਵੇ, ਜਿਹਦੇ ਵਿੱਚ ਅਸੀਂ ਪੰਜਾਬ ਦੀ ਤਰੱਕੀ ਲਈ ਔਰ ਆਪਣੇ ਦੇਸ਼ ਦੁਨੀਆ ਵਾਸਤੇ ਪ੍ਰੇ ਕਰੀਏ, ਪ੍ਰਾਰਥਨਾਵਾਂ ਕਰੀਏ, ਕੋਈ ਦੁੱਖ ਸੁੱਖ ਹੈ ਪਰਮੇਸ਼ਰ ਦੇ ਦਾਸਾਂ ਦਾ ਸੁਣੀਏ ਔਰ ਅਸੀਂ ਮਿਲ ਕੇ ਪ੍ਰਭੂ ਯੀਸ਼ੂ ਮਸੀਹ ਦੇ ਰਾਜ ਨੂੰ ਜਿਹੜਾ ਵਧਾਈਏ।
ਜੀ। ਜੀ।
ਉਹ ਇੱਕ ਕਾਫੀ ਲੰਮੇ ਸਮੇਂ ਤੋਂ, 2-2.5 ਮਹੀਨੇ ਤੋਂ ਅਸੀਂ ਇੱਕ ਮਨ 'ਚ ਪ੍ਰੇ ਕਰ ਰਹੇ ਸਾਂ, ਭਵਨ 'ਚ ਵੀ ਪ੍ਰਾਰਥਨਾ ਕਰਦੇ ਹਾਂ। ਮੇਰੇ ਸਾਥੀ ਜਿਹੜੇ ਪਾਸਟਰ ਸਾਹਿਬਾਨ ਪਰਮੇਸ਼ਰ ਦੇ ਦਾਸ ਨੇ ਐਸੋਸੀਏਸ਼ਨ ਦੇ, ਉਹਨਾਂ ਨਾਲ ਵੀ ਮੈਂ ਸ਼ੇਅਰ ਕੀਤਾ।
ਜੀ।
ਲੇਕਿਨ ਅਸੀਂ ਕੁਛ ਇਲੈਕਸ਼ਨਸ ਚੱਲ ਰਹੇ ਸੀ ਕੋਈ ਪੁਰਾਣੇ ਸਮੇਂ 'ਚ, ਉਹਦਾ ਕਰਕੇ ਹਟ ਕੇ ਥੋੜ੍ਹਾ ਜਿਹਾ ਕਿਹਾ। ਉਸ ਤੋਂ ਬਾਅਦ ਹੀ ਇਹ ਜਿਹੜੀ ਪਾਸਟਰ ਕਾਨਫਰੰਸ ਜਿਹੜੀ ਆ, ਸਾਂਝੀ ਪਾਸਟਰ ਕਾਨਫਰੰਸ ਕਰਾਂਗੇ। ਉਹ ਇੱਦਾਂ ਕਰਕੇ ਪਰਮੇਸ਼ਰ ਦੇ ਵੱਲੋਂ ਉਹਦੀ ਕਿਰਪਾ ਦੇ ਨਾਲ ਹੋਇਆ ਔਰ ਇਹ ਪਲਾਨ ਸੀ, ਦੁਆ ਕਰ ਰਹੇ ਸਾਂ ਇਹਦੇ ਬਾਰੇ।
ਜੀ। ਓਕੇ। ਕਿੰਨੇ ਕੁ ਪਾਸਟਰਾਂ ਨੂੰ ਇਹਦੇ ਬਾਰੇ ਤੁਸੀਂ ਅਵੇਅਰ ਕਰ ਚੁੱਕੇ ਹੋ, ਇਸ ਮੀਟਿੰਗ ਬਾਰੇ ਦੱਸ ਚੁੱਕੇ ਹੋ?
ਦੇਖੋ, ਇੱਦਾਂ ਹੈ ਕਿ ਮੋਸਟਲੀ 150 ਤੋਂ 200 ਜਿਹੜੇ ਪਾਸਟਰ ਸਾਹਿਬਾਨ ਨੇ,
ਜੀ,
ਉਹਨਾਂ ਨੂੰ ਮੈਸੇਜ ਪਹੁੰਚ ਚੁੱਕਾ ਹੈ, ਜਾ ਚੁੱਕਾ ਹੈ। ਮੋਸਟਲੀ ਜ਼ਿਆਦਾਤਰ ਤੇ ਕੁਛ ਲੋਕਾਂ ਨੂੰ, ਪਰਮੇਸ਼ਰ ਦੇ ਦਾਸਾਂ ਨੂੰ ਮੈਂ ਨਿੱਜੀ ਤੌਰ 'ਤੇ ਮਿਲ ਚੁੱਕਾ ਹਾਂ। ਜਿਵੇਂ ਮੈਨੂੰ ਅੱਛਾ ਲੱਗਾ ਹੈ ਕਿ ਜੇ ਐਡੀ ਵੱਡੀ ਪਾਸਟਰ ਕਾਨਫਰੰਸ ਰੱਖੀ ਹੈ, ਮੀਟਿੰਗ ਰੱਖੀ ਹੈ, ਤੇ ਚੰਗੀ ਗੱਲ ਹੈ ਕਿ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਇੱਕ ਸੇਵਾ ਕਰਨੀ ਸਿਖਾਈ ਹੈ।
ਜੀ ਜੀ ਜੀ,
ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਸੇਵਾ ਮਤਲਬ ਕਰਾਉਣ ਨਹੀਂ ਆਇਆ, ਸੇਵਾ ਕਰਨ ਵਾਸਤੇ ਆਇਆ ਤੇ ਬਹੁਤੇ ਲੋਕਾਂ ਦੇ ਨਿਸਤਾਰੇ ਦਾ ਮੁੱਲ ਭਰਨ ਆਇਆ। ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਹੋ ਕੇ, ਪਰਮੇਸ਼ਰ ਦਾ ਇਕਲੌਤਾ ਪੁੱਤਰ ਹੋ ਕੇ, ਜਗਤ ਦਾ ਸਾਲਵੇਸ਼ਨ ਹੋ ਕੇ, ਜਗਤ ਦਾ ਸ਼ਾਂਤੀ ਦਾਤਾ ਹੋ ਕੇ, ਖੁਦ ਸਵੈਮ ਆਪਣੇ ਹੱਥੀਂ ਪੈਰੀਂ ਚੱਲ ਕੇ ਹੱਥੀਂ ਸੇਵਕਾਈ ਪ੍ਰਭੂ ਯੀਸ਼ੂ ਮਸੀਹ ਕਰਦੇ ਸੀ।
ਜੀ।
ਤੇ ਅਸੀਂ ਵੀ ਉਹਦੇ ਪੁੱਤਰ ਹਾਂ, ਉਹਦੇ ਦਾਸ ਹਾਂ, ਤੋ ਸਾਡਾ ਸੁਭਾਅ ਵੀ ਪ੍ਰਭੂ ਯੀਸ਼ੂ ਮਸੀਹ ਦੇ ਸਮਾਨ ਰਲਣਾ ਚਾਹੀਦਾ। ਇਸ ਕਰਕੇ ਮੈਂ ਖੁਦ ਹੀ ਜਾ ਕੇ, ਸਾਡੀ ਜਿਹੜੀ ਟੀਮ ਆ, ਜ਼ਿਆਦਾਤਰ ਮੋਸਟਲੀ ਪਰਮੇਸ਼ਰ ਦੇ ਜਿਹੜੇ ਰਿਸਪੈਕਟਡ ਪ੍ਰਭੂ ਦੇ, ਚਾਹੇ ਉਹ ਬਿਸ਼ਪ ਸਾਹਿਬਾਨ ਹੈ, ਪਾਸਟਰ ਸਾਹਿਬਾਨ ਹੈ, ਤੋ ਇਹ ਸਾਰੇ ਸੇਵਕਾਂ ਨੂੰ ਅਸੀਂ ਸੱਦਾ ਜਿਹੜਾ ਖੁਦ ਮੈਂ ਸਵੈਮ ਜਾ ਕੇ ਦੇ ਰਿਹਾ।
ਜੀ ਜੀ,
ਸਾਡੀ ਟੀਮ ਵੀ ਕੰਮ ਕਰ ਰਹੀ ਹੈ ਇਹਦੇ ਨਾਲ।
ਜੀ।
ਤੋ ਪਰਮੇਸ਼ਰ ਦਾ ਧੰਨਵਾਦ ਹੈ। ਸਾਡਾ ਮੇਨ ਪਰਪਸ ਇਹੋ ਹੀ ਆ ਕਿ ਜਿਹੋ ਜਿਹਾ ਪੰਜਾਬ ਦੇ ਵਿੱਚ ਅਸ਼ਾਂਤੀ ਦਾ, ਦੇਸ਼ ਵਿੱਚ, ਦੁਨੀਆ 'ਚ ਅਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਹੈ, ਜਿਹੜੀਆਂ ਪ੍ਰਾਰਥਨਾਵਾਂ ਆ, ਪ੍ਰਾਰਥਨਾਵਾਂ ਬਹੁਤ ਬੜੀ ਪਾਵਰ ਹੈ।
ਜੀ ਜੀ।
ਪਰਮੇਸ਼ਰ ਦੇ ਸੰਤ ਜਦੋਂ ਮਿਲ ਕੇ ਦੁਆ ਕਰਦੇ ਆ ਤੇ ਬਹੁਤ ਸਾਰੇ ਬੰਧਨ ਟੁੱਟਦੇ ਆ, ਬਹੁਤ ਸਾਰੇ ਰਸਤੇ ਖੁੱਲ੍ਹਦੇ ਆ। ਔਰ ਉਹ ਮਿਲ ਕੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਹੋਰ ਕੰਮ ਨੂੰ ਕਰ ਸਕਦੇ ਹਾਂ।
ਜੀ ਜੀ, ਬਹੁਤ ਵਧੀਆ ਗੱਲ ਸੰਤਾਂ ਨੇ ਦੱਸੀ ਆ ਕਿ ਉਹ ਆਪ ਗਏ ਆ ਔਰ ਘਰ ਘਰ ਜਾ ਕੇ ਉਹਨਾਂ ਨੇ ਸੰਤਾਂ ਨੂੰ ਬੇਨਤੀ ਕੀਤੀ ਆ ਕਿ ਉਸ ਪਾਸਟਰ ਕਾਨਫਰੰਸ ਵਿੱਚ ਪਹੁੰਚੋ। ਔਰ ਇੱਕ ਖਾਸ ਗੱਲ ਇਹ ਆ ਕਿ ਦੇਖੋ ਕਿ ਇਹਦੀਆਂ ਤਸਵੀਰਾਂ ਵੀ ਤੁਹਾਨੂੰ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੀਆਂ ਹੋਣਗੀਆਂ, ਜਿੱਥੇ ਬਿਸ਼ਪ ਸੰਤ ਬਲਵਿੰਦਰ ਜੋਨ ਜੀ ਆਪ ਪਾਸਟਰ ਸਾਹਿਬਾਨਾਂ ਨੂੰ ਬੜੇ ਹੀ ਆਦਰ ਔਰ ਬੜੇ ਹੀ ਮਾਣ ਦੇ ਨਾਲ ਉਹ ਉਹਨਾਂ ਨੂੰ ਚਿੱਠੀਆਂ ਦੇ ਕੇ, ਉਸ ਮੀਟਿੰਗ ਦੀ ਇਨਵੀਟੇਸ਼ਨ ਕਾਰਡ ਦੇ ਕੇ ਉਹਨਾਂ ਨੂੰ ਦੱਸ ਰਹੇ ਆ ਕਿ ਤੁਸੀਂ ਪਾਸਟਰ ਕਾਨਫਰੰਸ ਦੇ ਵਿੱਚ ਪਹੁੰਚੋ। ਸੰਤ ਜੀ, ਅਗਰ ਮੀਟਿੰਗ ਦੀ ਇਹਦੀ ਗੱਲ ਕਰੀਏ ਪਾਸਟਰ ਕਾਨਫਰੰਸ ਦੀ, ਤੇ ਇਹਦਾ ਜਿਹੜਾ ਮੇਨ ਪਰਪਸ, ਜਿਹੜਾ ਮੇਨ ਵਿਸ਼ਾ ਆ, ਉਹ ਕੀ ਆ ਮੀਟਿੰਗ ਦਾ?
ਦੇਖੋ, ਮੇਨ ਵਿਸ਼ਾ ਸਾਡੇ ਕੋਲ ਰੋਮੀਆਂ ਦੀ ਪੱਤਰੀ ਪਵਿੱਤਰ ਬਾਈਬਲ ਚੋਂ, ਉਹਦਾ ਅਧਿਆਇ 14, ਉਹਦੀ 19 ਆਇਤ, ਉੱਥੇ ਪਰਮੇਸ਼ਰ ਦੇ ਦਾਸ ਸੰਤ ਪੌਲੁਸ ਨੇ ਕਿਹਾ ਹੈ ਕਿ ਆਓ ਅਸੀਂ ਉਹਨਾਂ ਗੱਲਾਂ ਦਾ ਪਿੱਛਾ ਕਰੀਏ ਜਿਹਦੇ ਤੋਂ ਮਿਲਾਪ ਔਰ ਤਰੱਕੀ ਹੋਵੇ, ਇੱਕ ਦੂਸਰੇ ਦੀ ਤਰੱਕੀ ਹੋਵੇ।
ਜੀ,
ਤੋ ਇਹ ਆਤਮਿਕ ਰੀਤੀ ਦੇ ਨਾਲ ਰੱਖੀ ਹੋਈ ਮੀਟਿੰਗ ਆ, ਸਪਿਰਚੁਅਲ ਵਚਨ ਦੇ ਅਨੁਸਾਰ ਇਹ ਮੀਟਿੰਗ ਹੈ। ਕੋਈ ਇਹਦੇ ਨਾਲ ਕੋਈ ਸਿਆਸਤ ਦਾ, ਕੋਈ ਸੰਸਾਰਕ ਗੱਲਾਂ ਦਾ ਕੋਈ ਇਹਦੇ 'ਚ ਕਾਰ ਵਿਹਾਰ ਨਹੀਂ ਹੈ। ਇਹ ਸਿਰਫ ਪਵਿੱਤਰ ਬਾਈਬਲ ਦੇ ਅਕੋਰਡਿੰਗ ਜਿਹੜਾ ਆ ਵਚਨ ਦੇ ਅਕੋਰਡਿੰਗ ਇਸ ਨੂੰ ਮੀਟਿੰਗ ਨੂੰ ਰੱਖਿਆ, ਕਿਉਂਕਿ ਅਸੀਂ ਕਾਫੀ ਸਮੇਂ ਤੋਂ ਇਹਦੇ ਲਈ ਪ੍ਰਾਰਥਨਾ ਕਰ ਰਹੇ ਸਾਂ ਕਿ ਇੱਕ ਵੱਡੇ ਲੈਵਲ ਦੀ ਇੱਕ ਪਾਸਟਰ ਕਾਨਫਰੰਸ ਕੀਤੀ ਜਾਵੇ ਜਿਹਦੇ 'ਚ ਜਿਹੜੇ ਸਾਡੇ ਐਸੋਸੀਏਸ਼ਨ ਦੇ ਨਾਲ ਜੁੜੇ ਆ, ਚਾਹੇ ਮਿਨਿਸਟਰੀ ਨਾਲ ਜੁੜੇ ਆ, ਉਹਨਾਂ ਤੋਂ ਇਲਾਵਾ ਵੀ ਸਭ ਸੇਵਕਾਂ ਨੂੰ ਪਹੁੰਚ ਕੀਤੀ ਜਾਵੇ ਤੇ ਸਾਰੇ ਸੇਵਕਾਂ ਨੂੰ ਮਿਲ ਕੇ ਅਸੀਂ ਪੂਰੇ ਦੇਸ਼ ਦੁਨੀਆ ਵਾਸਤੇ ਪ੍ਰੇ ਕਰੀਏ ਔਰ ਆਰਾਧਨਾ ਵੀ ਉੱਥੇ ਹੋਵੇ ਔਰ ਵਧੀਆ ਢੰਗ ਨਾਲ ਪਰਮੇਸ਼ਰ ਦਾ ਜਿਹੜਾ ਵਚਨ ਦੀ ਸੇਵਾ ਕੀਤੀ ਜਾਵੇ।
ਜੀ, ਗੱਲ ਕਰੀਏ ਮੁੱਖ ਪ੍ਰਚਾਰਕ ਦੀ ਤੇ ਕੌਣ ਆ ਰਿਹਾ ਉਸ ਸਮੇਂ?
ਦੇਖੋ, ਇੱਦਾਂ ਆ, ਅਸੀਂ ਪ੍ਰਾਰਥਨਾ ਕਰ ਰਹੇ ਸਾਂ
ਜੀ
ਕਿ ਪਰਮੇਸ਼ਰ ਤੁਸੀਂ ਸਾਡੀ ਅਗਵਾਈ ਕਰੋ। ਅਗਰ ਤੁਸੀਂ ਸਾਡੀ ਅਗਵਾਈ ਕਰੋਗੇ, ਚਾਹੇ ਮੈਂ ਆ ਚਾਹੇ ਕੋਈ ਵੀ ਹੈ, ਪਰਮੇਸ਼ਰ ਦੀ ਸੇਵਕਾਈ ਉਸ ਵਚਨ ਦੀ ਕਰ ਸਕਦਾ ਹੈ।
ਜੀ
ਤਾਂ ਪਰਮੇਸ਼ਰ ਨੇ ਅਗਵਾਈ ਕੀਤੀ ਸਾਡੀ ਔਰ ਪ੍ਰਭੂ ਨੇ ਸਾਡਾ ਜੋੜ ਮੇਲ ਜਿਹੜਾ ਕੀਤਾ।
ਜੀ ਜੀ, ਓਕੇ
ਇਹ ਪਰਮੇਸ਼ਰ ਦੇ ਬਹੁਤ ਹੀ ਬਸ਼ਿਕਤ ਦਾਸ, ਇੰਟਰਨੈਸ਼ਨਲ ਪ੍ਰਚਾਰਕ ਜਿਹੜੇ ਬਿਸ਼ਪ ਸਾਹਿਬ ਜਿਹੜੇ ਵਿਜੇ ਇਮਾਨੂਐਲ ਜੀ ਚੰਡੀਗੜ੍ਹ ਦਿੱਲੀ ਵਾਲੇ ਸੰਤ ਜਿਹੜੇ ਆ, ਉਹ ਇਹਦੇ ਮੁੱਖ ਪ੍ਰਚਾਰਕ ਨੇ ਇਸ ਪਾਸਟਰ ਕਾਨਫਰੰਸ ਦੇ।
ਜੀ, ਜੀ,
ਔਰ ਇਹਦਾ ਨਾਮ ਹੀ ਹੈਗਾ ਆ ਵਿਸ਼ਾਲ ਪਾਸਟਰ ਕਾਨਫਰੰਸ, ਜਿਹਦੇ ਅੰਦਰ ਭਿੰਨ ਭਿੰਨ ਇਲਾਕਿਆਂ ਤੋਂ, ਅਲੱਗ-ਅਲੱਗ ਇਲਾਕਿਆਂ ਤੋਂ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸਾਹਿਬਾਨ ਨੇ, ਪਾਸਟਰ ਸਾਹਿਬਾਨ ਨੇ ਔਰ ਮਸੀਹ ਸਾਡੀਆਂ ਜਿਹੜੀਆਂ ਭੈਣਾਂ ਸੇਵਕਾਈ ਕਰ ਰਹੀਆਂ ਰੱਬ ਦੇ ਦਾਸਾਂ ਨਾਲ ਮਿਲ ਕੇ, ਸੱਚਮੁੱਚ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਅਵੇਅਰ ਹੋਣ ਦੀ ਹੋਰ ਲੋੜ ਆ।
ਜੀ ਜੀ
ਬਹੁਤ ਸਾਰੀਆਂ ਪ੍ਰਭੂ ਦੀਆਂ ਦਾਸੀਆਂ ਵੀ ਇਹਦੇ 'ਚ ਬਹੁਤ ਵੱਡੀ ਗਿਣਤੀ 'ਚ ਪਰਮੇਸ਼ਰ ਦੇ ਦਾਸ, ਬਿਸ਼ਪ, ਪਾਸਟਰ ਸਾਹਿਬਾਨ ਜਿਹੜੇ ਪਹੁੰਚ ਰਹੇ ਹਨ।
ਜੀ ਜੀ ਸਾਰੇ ਮਤਲਬ ਪਹੁੰਚ ਰਹੇ ਆ। ਹਾਂ, ਬਹੁਤ ਧੰਨਵਾਦ ਕਰਦੇ ਹਾਂ ਸੰਤਾਂ ਦਾ ਕਿ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਕੋਲ ਸਮਾਂ ਨਹੀਂ ਸੀ ਔਰ ਅਸੀਂ ਦੇਖਿਆ ਪੋਸਟਰ ਇਹਨਾਂ ਦਾ ਜੋ ਵਾਇਰਲ ਹੋ ਰਿਹਾ ਸੀ ਔਰ ਅਸੀਂ ਅੱਜ ਇਹਨਾਂ ਦੇ ਕੋਲ ਪਹੁੰਚੇ ਇਸ ਜਗ੍ਹਾ ਦੇ ਉੱਤੇ। ਔਰ ਸੰਤ ਜੀ, ਸਭ ਤੋਂ ਪਹਿਲਾਂ ਤੇ ਅਸੀਂ thanks ਕਰਨਾ ਚਾਹੁੰਦੇ ਹਾਂ ਇਸ ਕਰਕੇ ਕਿ ਜਿਹੜਾ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਔਰ ਖਾਸ ਕਰਕੇ ਅਸੀਂ ਇਸੇ ਕਰਕੇ ਆਏ ਹਾਂ ਇਸ ਜਗ੍ਹਾ ਦੇ ਉੱਤੇ ਕਿ ਜਿੰਨੇ ਵੀ Sach Di Awaaz Channel ਤੇ ਸਾਨੂੰ ਪਾਸਟਰ ਸਾਹਿਬਾਨ ਔਰ ਬਿਸ਼ਪ ਸਾਹਿਬਾਨ ਔਰ ਮਸੀਹ ਲੀਡਰ ਜੋ ਕ੍ਰਿਸਚਨ ਕਮਿਊਨਿਟੀ ਦੇ ਜਿੰਨੇ ਵੀ ਪੈਰੋਕਾਰ ਨੇ, ਜਿਹੜੇ ਇਸ ਚੈਨਲ ਨੂੰ ਵਾਚ ਕਰਦੇ ਨੇ, ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਨੇ, ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਨੇ, ਔਰ ਉਹਨਾਂ ਨੂੰ ਮੈਂ ਚਾਹੁੰਦਾ ਸੰਤ ਜੀ ਤੁਸੀਂ ਉਹਨਾਂ ਨੂੰ ਵੀ ਆਪਣੇ ਵੱਲੋਂ ਇਨਵੀਟੇਸ਼ਨ ਜਿਹੜਾ ਮੈਸੇਜ ਤੁਸੀਂ ਕਹਿ ਰਹੇ ਸੀ ਦੇਣ ਬਾਰੇ, ਮੈਂ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਵੀ ਦੇ ਦੇਵੋ।
ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ thanks ਕਰਦਾ ਹਾਂ ਪ੍ਰਭੂ ਯੀਸ਼ੂ ਮਸੀਹ ਦਾ ਔਰ thanks ਕਰਦਾ ਹਾਂ ਨਵਜੋਤ ਜੀ ਦਾ, Sach Di Awaaz Channel ਦਾ, ਜੋ ਆਪਣੀ ਮਸੀਹ ਕਮਿਊਨਿਟੀ ਵਾਸਤੇ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਕੰਮ ਕਰ ਰਿਹਾ ਹੈ, ਜਿਹਦੇ ਕੰਮ ਕਰਨਾ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈ ਪ੍ਰਭੂ ਯੀਸ਼ੂ ਮਸੀਹ ਦਾ ਵਚਨ ਮਿਲਦਾ ਹੈ, ਬਹੁਤ ਨਵੀਆਂ ਨਵੀਆਂ ਗਵਾਹੀਆਂ ਮਿਲਦੀਆਂ। ਮੈਂ ਦੇਖਦਾ ਰਹਿੰਦਾ ਹਾਂ ਤੁਹਾਡੇ ਚੈਨਲ ਨੂੰ।
ਜੀ ਜੀ।
ਜੇ ਪੰਜਾਬ ਦੇ ਵਿੱਚ ਵੇਖੋ, ਤੁਸੀਂ ਕਹੋ ਸੰਤ ਜੀ ਤੁਸੀਂ ਇਹਨੂੰ ਗੱਲ ਨੂੰ ਕਲੀਅਰ ਕਰੋ, ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਸਭ ਤੋਂ ਜ਼ਬਰਦਸਤ ਢੰਗ ਨਾਲ ਜਿਹੜਾ ਮਸੀਹਤ ਵਾਸਤੇ, ਆਮ ਲੋਕਾਂ ਲਈ ਔਰ ਕ੍ਰਿਸਚੈਨਿਟੀ ਵਾਸਤੇ, ਕਮਿਊਨਿਟੀ ਲਈ ਕੰਮ ਕਰ ਰਿਹਾ, ਕ੍ਰਿਸਚੀਅਨ ਕਮਿਊਨਿਟੀ ਲਈ, ਉਹ Sach Di Awaaz Channel ਆ।
ਬਹੁਤ thanks ਜੀ ਤੁਹਾਡਾ, ਧੰਨਵਾਦ
ਹਾਂ, ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਤੁਹਾਡੇ ਚੈਨਲ ਨੂੰ, ਤੁਹਾਡੀ ਸਮੁੱਚੀ ਟੀਮ ਨੂੰ, ਔਰ ਨਾਲ ਨਾਲ ਜਿਹੜੇ ਸਾਡੇ ਇਸ ਚੈਨਲ ਦੇ ਦੁਆਰਾ ਸੁਣ ਰਹੇ ਨੇ, ਚਾਹੇ ਉਹ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸਾਹਿਬਾਨ ਆ, ਚਾਹੇ ਮੰਨ ਲਓ ਪਾਸਟਰ ਸਾਹਿਬਾਨ, ਸਾਡੀਆਂ ਭੈਣਾਂ ਜੋ ਪਰਮੇਸ਼ਰ ਦੀ ਸੇਵਕਾਈ ਨੂੰ ਘਰ ਘਰ ਲੈ ਕੇ ਜਾ ਰਹੀਆਂ ਨੇ ਗਵਾਹੀ ਰੂਪ ਦੇ ਅੰਦਰ, ਕੋਈ ਐਲਡਰ ਹੈ, ਪਰਮੇਸ਼ਰ ਦੀ ਸੇਵਕ ਹੈ।
ਜੀ।
ਤਾਂ ਮੈਂ ਅੱਜ ਤੁਹਾਡੇ ਚੈਨਲ ਦੇ ਦੁਆਰਾ, ਕਿਉਂਕਿ ਸਭ ਲੋਕਾਂ ਤੱਕ ਬਾਈ ਫੇਸ ਜਾ ਕੇ ਮਿਲਣਾ, ਸਭ ਲੋਕਾਂ ਤੱਕ ਬਾਈ ਹੈਂਡ ਜਾ ਕੇ ਮਿਲਣਾ ਮੁਸ਼ਕਲ ਕੰਮ ਹੈ, ਲੇਕਿਨ ਇਸ ਚੈਨਲ ਦੇ ਦੁਆਰਾ ਅਸੀਂ ਸੱਦਾ ਦਿੰਦੇ ਹਾਂ ਉਹਨਾਂ ਸਭ ਪਰਮੇਸ਼ਰ ਦੇ, ਚਾਹੇ ਉਹ ਬਿਸ਼ਪ ਸਾਹਿਬਾਨ ਨੇ, ਪਾਸਟਰ ਸਾਹਿਬਾਨ ਨੇ, ਚਾਹੇ ਸਾਡੀਆਂ ਮਸੀਹ ਭੈਣਾਂ ਨੇ ਜੋ ਖੁਦਾਵੰਦ ਦੀ ਸੇਵਕਾਈ ਕਰਦੀਆਂ ਨੇ, ਤੋਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿਉਂਕਿ ਇਹਦਾ ਬਹੁਤ ਹੀ ਵਧੀਆ ਆ।
ਮੁਸ਼ਕਲ ਹੋ ਜਾਂਦਾ ਜੀ, ਬਿਲਕੁਲ। ਮੈਂ ਚਾਹੁੰਦਾ ਕਿ ਸੰਤ ਜੀ ਤੁਸੀਂ ਆਪਣਾ ਟਾਈਮ ਸ਼ਡਿਊਲ, ਕਿੰਨੀ ਤਰੀਕ ਨੂੰ ਸੰਮੇਲਨ ਆ ਤੇ ਜਿਹੜੀ ਪਾਸਟਰ ਕਾਨਫਰੰਸ ਰੱਖੀ ਆ, ਉਹਦਾ ਸਾਰਾ ਵੇਰਵਾ ਇਹਨਾਂ ਨੂੰ ਦੇ ਦਿਓ
ਹਾਂ ਹਾਂ, ਸਾਰਾ ਵੇਰਵਾ ਬਿਲਕੁਲ ਜੀ। ਸੋ ਪਰਮੇਸ਼ਵਰ ਦੀ ਤਾਰੀਫ ਹੈ। ਇਹਦੀ ਪਹਿਲਾਂ ਮੈਂ ਮਿਤੀ ਦੱਸਾਂਗਾ। ਤਰੀਕ ਇਹਦੀ ਹੈਗੀ ਹੈ 28 ਤਰੀਕ, ਦਿਨ ਹੈਗਾ ਸ਼ੁੱਕਰਵਾਰ।
ਜੀ।
ਟਾਈਮਿੰਗ ਉਹਦੀ ਹੈਗੀ ਹੈ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ। ਸਥਾਨ ਦੱਸਾਂਗਾ, ਇਹ ਜਦੋਂ ਤੁਸੀਂ ਅੰਮ੍ਰਿਤਸਰ ਸਿਟੀ ਦੇ ਵਿੱਚ ਆ ਜਾਂਦੇ ਜੋ, ਨਾਈਆਂ ਵਾਲਾ ਮੋੜ, ਉਹਦੇ ਨੇੜੇ ਜਦੋਂ ਢਪਈ ਰੋਡ ਨੂੰ ਅਸੀਂ ਜਾਂਦੇ ਹਾਂ, ਨੇੜੇ ਰੇਲਵੇ ਫਾਟਕ ਆ, ਸਵਰਨ ਪੈਲਸ ਹੈ। ਪੈਲਸ ਦੇ ਅੰਦਰ ਇਹ ਪ੍ਰੋਗਰਾਮ ਹੈ, ਸਾਰਾ ਸੰਮੇਲਨ ਰੱਖਿਆ ਹੋਇਆ ਹੈ।
ਜੀ
ਤੋ ਸਵਰਨ ਪੈਲਸ ਦੇ ਵਿੱਚ ਇਹ ਸੰਮੇਲਨ ਹੋਏਗਾ। ਤੋ ਟਾਈਮਿੰਗ ਇਹਦੀ ਸਵੇਰੇ 10 ਵਜੇ। ਮੈਂ ਸਭ ਦਾਸਾਂ ਨੂੰ, ਦਾਸੀਆਂ ਨੂੰ ਨਿਵੇਦਨ ਕਰਾਂਗਾ ਕਿ ਸਮੇਂ ਨਾਲ ਆਈਏ, ਕਿਉਂਕਿ ਥੋੜ੍ਹਾ ਸਮਾਂ ਹੋਏਗਾ ਔਰ ਥੋੜ੍ਹੇ ਸਮੇਂ ਦੇ ਅੰਦਰ ਅਸੀਂ ਜਿਹੜੇ ਪਰਮੇਸ਼ਰ ਦੇ ਮੈਸੇਜ ਆ, ਸੁਨੇਹਾ ਰੱਬ ਦਾ ਸਾਡੀ ਪੰਜਾਬ ਵਾਸਤੇ, ਸਾਡੇ ਦੇਸ਼ ਲਈ, ਪੂਰੀ ਦੁਨੀਆ ਲਈ, ਉਹ ਵਧੀਆ ਢੰਗ ਨਾਲ ਹੀ ਸੁਣ ਪਾਵਾਂਗੇ ਔਰ ਸਾਰੇ ਮਿਲ ਕੇ ਹੀ ਪ੍ਰਭੂ ਯੀਸ਼ੂ ਦੇ ਬੜੇ ਨਾਮ ਨੂੰ ਉੱਚਾ ਕਰਾਂਗੇ।
ਬਿਲਕੁਲ।
ਔਰ ਬਹੁਤ ਜ਼ਬਰਦਸਤ ਪਰਮੇਸ਼ਰ ਦਾ ਵਚਨ ਹੋਏਗਾ। ਰੱਬ ਦੇ ਦਾਸ ਦੂਰ ਤੋਂ ਵਚਨ ਲੈ ਕੇ ਸਾਰੇ ਸ਼ੇਅਰ ਕਰਨਗੇ ਔਰ ਖਾਸ ਵਿਸ਼ੇ ਤੇ ਪਰਮੇਸ਼ਰ ਦਾ ਵਚਨ ਹੋਏਗਾ ਔਰ ਨਾਲ ਨਾਲ ਪ੍ਰੀਤੀ ਭੋਜ ਹੋਏਗਾ, ਬਹੁਤ ਜ਼ਬਰਦਸਤ ਪ੍ਰੀਤੀ ਭੋਜ ਹੋਏਗਾ ਪਰਮੇਸ਼ਰ ਦੇ ਆਏ ਹੋਏ ਸਭ ਦਾਸ ਦਾਸੀਆਂ ਵਾਸਤੇ।
ਜੀ। ਸੋ ਜਿੰਨੇ ਵੀ Sach Di Awaaz Channel ਨੂੰ ਸਾਡੇ ਭੈਣ ਭਰਾ ਜਿੰਨੇ ਵੀ ਵਾਚ ਕਰਦੇ ਨੇ, ਜਿੰਨੇ ਵਿਸ਼ਵਾਸੀ ਨੇ, ਉਹਨਾਂ ਨੂੰ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਬਿਸ਼ਪ ਸੰਤ ਬਲਵਿੰਦਰ ਜੋਨ ਜੀ ਦੇ ਦੁਆਰਾ ਬਹੁਤ ਪ੍ਰਭੂ ਅਭਿਸ਼ੇਕਿਤ ਕੰਮ, ਰੱਬ ਦੇ ਦਾਸ ਦੇ ਦੁਆਰਾ ਰੱਬ ਵੱਡੇ ਵੱਡੇ ਕੰਮ ਕਰ ਰਿਹਾ ਆ। ਅਗਰ ਤੁਸੀਂ ਪ੍ਰਾਰਥਨਾ ਦੇ ਲਈ ਕਾਲ ਕਰਨਾ ਚਾਹੁੰਦੇ ਹੋ, ਫੋਨ ਕਰਨਾ ਚਾਹੁੰਦੇ ਹੋ, ਤਾਂ ਇਹ ਆਪਣਾ ਨੰਬਰ ਤੁਹਾਨੂੰ ਮੈਂਸ਼ਨ ਕਰਨਗੇ ਔਰ ਡਿਸਪਲੇ ਦੇ ਉੱਤੇ ਵੀ ਇਹਨਾਂ ਦਾ ਨੰਬਰ ਸ਼ੋਅ ਹੋ ਰਿਹਾ ਹੋਏਗਾ। ਤੁਸੀਂ ਉੱਥੇ ਵੀ ਜਾ ਕੇ ਇਹਨਾਂ ਨੂੰ ਕਾਲ ਕਰ ਸਕਦੇ ਹੋ ਔਰ ਇਹਨਾਂ ਤੋਂ ਪ੍ਰਾਰਥਨਾ ਵੀ ਕਰਵਾ ਸਕਦੇ ਹੋ। ਔਰ ਜਿੰਨੇ ਸਾਡੇ ਪਾਸਟਰ ਸਾਹਿਬਾਨ ਨੇ, ਬਿਸ਼ਪ ਸਾਹਿਬਾਨ ਨੇ, ਅਗਰ ਤੁਹਾਨੂੰ ਕੋਈ ਆਉਣ ਵਿੱਚ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ, ਤੇ ਇਸੇ ਨੰਬਰ 'ਤੇ ਤੁਸੀਂ ਇਹਨਾਂ ਨੂੰ ਕਾਲ ਕਰਕੇ ਸਾਰਾ ਪ੍ਰੋਪਰ ਤਰੀਕੇ ਨਾਲ ਐਡਰੈਸ ਪੁੱਛ ਕੇ ਉੱਥੇ ਪਹੁੰਚ ਸਕਦੇ ਹੋ। ਮੈਂ ਚਾਹਾਂਗਾ ਸੰਤ ਜੀ, ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਆ, ਜੋ ਤੁਹਾਡੀ ਟੀਮ ਦਾ ਜਾਂ ਤੁਹਾਡਾ ਨੰਬਰ ਆ, ਤੁਸੀਂ ਮੈਂਸ਼ਨ ਜ਼ਰੂਰ ਕਰੋ।
ਹਾਂਜੀ, ਸਾਡਾ ਪਰਸਨਲ ਨੰਬਰ ਹੈ 99154 53755। ਇਸ ਨੰਬਰ 'ਤੇ ਤੁਸੀਂ ਪ੍ਰਾਰਥਨਾ ਵਾਸਤੇ ਸੰਪਰਕ ਕਰ ਸਕਦੇ ਜੋ, ਭਵਨ 'ਚ ਆਉਣ ਵਾਸਤੇ, ਪਾਸਟਰਸ ਮੀਟਿੰਗ ਦੇ ਵਿੱਚ ਆਉਣ ਵਾਸਤੇ ਕਿ ਹੋਰ ਵੀ ਕੋਈ ਵੀ ਸਮੱਸਿਆ ਹੈ ਤੁਹਾਨੂੰ ਪ੍ਰਾਰਥਨਾ ਨਾਲ ਜੁੜੀ ਹੋਈ ਆਤਮਿਕ ਜੀਵਨ 'ਚ, ਤੇ ਤੁਸੀਂ ਦੁਆ ਕਰਾ ਸਕਦੇ ਹੋ।
ਔਰ ਲਾਸਟ ਵਿੱਚ ਆਪਾਂ ਬਿਸ਼ਪ ਸਾਹਿਬ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਿੰਨੇ ਵੀ ਸਾਨੂੰ ਇਸ ਸਮੇਂ ਦੁਨੀਆ ਦੇ ਉੱਤੇ ਲੋਕ ਵਾਚ ਕਰਦੇ ਨੇ, ਦੇਖਦੇ ਨੇ ਸਾਡੇ ਚੈਨਲ ਨੂੰ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪਵਿੱਤਰ ਬਾਈਬਲ ਚੋਂ?
ਹਾਂਜੀ, ਮੈਸੇਜ ਵੇਖੋ ਇੱਕ, ਹਾਂ, ਪਵਿੱਤਰ ਬਾਈਬਲ 'ਚੋਂ ਮੈਸੇਜ ਇਹੀ ਆ, ਵਚਨ ਦੇ ਅਕੋਰਡਿੰਗ ਦਿਨ ਬੁਰੇ ਆ, ਅੰਤ ਦਾ ਸਮਾਂ ਹੈ ਬਿਲਕੁਲ।
ਜੀ।
ਪ੍ਰਭੂ ਯਿਸੂ ਮਸੀਹ ਦੇ ਵਿੱਚ ਸਾਨੂੰ ਵਧਣ ਦੀ ਲੋੜ ਹੈਗੀ ਆ।
ਅੱਛਾ।
ਤਕੜੇ ਹੋ ਕੇ day by day, night by night ਪ੍ਰਭੂ ਯਿਸੂ ਮਸੀਹ 'ਚ ਵਧੇ ਸਾਰੇ। ਔਰ ਪ੍ਰਭੂ ਯਿਸੂ ਮਸੀਹ ਨੇ ਜਿਹੜਾ ਨਵਾਂ ਹੁਕਮ ਸਾਨੂੰ ਦਿੱਤਾ ਹੈ, ਪ੍ਰੇਮ ਕਰਨਾ ਆਪਸ ਵਿੱਚ, ਉਹ ਸਾਰੀਆਂ ਧੜੇਬਾਜ਼ੀਆਂ ਨੂੰ, ਸਾਰੀਆਂ ਕੁਛ ਫਿੱਟ ਦਿੱਤਾ ਜਿੱਦਾਂ ਵਚਨ 'ਚ ਲਿਖਿਆ ਹੈ, ਛੱਡ ਕੇ ਇੱਕ ਦੂਜੇ ਨਾਲ ਮੇਲ ਮਿਲਾਪ ਰੱਖੇ, ਇਹਨਾਂ ਬੁਰੇ ਦਿਨਾਂ 'ਚ ਪ੍ਰੇਮ ਰੱਖੇ।
ਜੀ।
ਔਰ ਜਿੱਥੇ ਵੀ ਪ੍ਰਭੂ ਯਿਸੂ ਮਸੀਹ ਦਾ ਰਾਜ ਨੂੰ ਵਧਣ ਦਾ ਕੰਮ ਹੈ, ਵੱਧ ਤੋਂ ਵੱਧ ਪ੍ਰਭੂ ਯਿਸੂ ਮਸੀਹ ਦੇ ਸਵਰਗ ਰਾਜ ਲਈ ਕੰਮ ਕਰੋ।
ਜੀ।
ਔਰ ਧਰਤੀ ਦੀਆਂ ਜਿੰਨੀਆਂ ਵੀ ਵਸਤਾਂ ਹੈ, ਚਾਹੇ ਫਿਜ਼ੀਕਲ ਕੋਈ ਤੰਦਰੁਸਤੀ ਚਾਹੀਦੀ ਹੈ, ਚਾਹੇ ਸਮਾਜਿਕ ਕੁਝ ਬਲੈਸਿੰਗ ਚਾਹੀਦੀ ਹੈ, ਚਾਹੇ ਕੋਈ ਵੀ ਸਾਡੇ ਜੀਵਨ ਦੇ ਵਿੱਚ ਬੜੀ ਗਵਾਹੀ ਚਾਹੁੰਦੇ ਹਾਂ, ਉਹ ਆਪਣੇ ਆਪ ਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਹੋਣਾ ਸ਼ੁਰੂਆਤ ਹੋਏਗਾ।
ਜੀ।
ਔਰ ਸੇਵਕਾਈ ਵਾਸਤੇ, ਅੱਗੇ ਵਧਣ ਵਾਸਤੇ, ਐਸੋਸੀਏਸ਼ਨ ਦੇ ਨਾਲ, ਸਾਡੀ ਪਾਸਟਰ ਐਸੋਸੀਏਸ਼ਨ ਨਾਲ ਪ੍ਰਭੂ ਦੇ ਕੰਮਾਂ ਨੂੰ ਕਰਨ ਵਾਸਤੇ ਵੀ ਤੁਸੀਂ ਸਾਡੇ ਜਿਹੜਾ ਨੰਬਰ ਤੁਹਾਨੂੰ ਦੱਸਿਆ ਹੈ, ਤਾਂ ਤੁਸੀਂ ਉਹਦੇ 'ਤੇ ਸੰਪਰਕ ਕਰ ਸਕਦੇ ਆ ਸਾਰੇ।
ਜੀ।
ਔਰ ਪਰਮੇਸ਼ਰ ਦਾ ਧੰਨਵਾਦ ਹੈ, ਸਭ ਲੋਕ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਪ੍ਰਭੂ ਯੀਸ਼ੂ ਦੇ ਮੇਲ ਮਿਲਾਪ ਔਰ ਪਿਆਰ ਵਿੱਚ ਵਧੇ।
ਬਹੁਤ ਬਹੁਤ ਧੰਨਵਾਦ ਜੀ। ਔਰ ਬਹੁਤ ਹੀ ਸੋਹਣਾ ਮੈਸੇਜ ਦਿੱਤਾ ਉਹਨਾਂ ਨੇ ਪ੍ਰੇਮ ਦੇ ਉੱਤੇ, ਪਿਆਰ ਦੇ ਉੱਤੇ, ਕਿ ਕਿੱਦਾਂ ਜਿੰਨੇ ਵੀ ਰੱਬ ਦੇ ਦਾਸ, ਸੇਵਕ, ਸੰਤ ਜੋ ਸੇਵਕਾਈ ਦੇ ਵਿੱਚ ਨੇ, ਉਹ ਮੇਲ ਮਿਲਾਪ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ, ਪਿਆਰ ਦੇ ਵਿੱਚ ਰਹਿਣਾ ਚਾਹੀਦਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸੰਤ ਜੀ ਬਹੁਤ ਬਹੁਤ ਤੁਹਾਡਾ ਸਮਾਂ ਦੇਣ ਦੇ ਲਈ, ਔਰ ਜਿੰਨੇ ਵੀ ਸਾਨੂੰ Sach Di Awaaz Channel ਤੇ ਵਾਚ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।